ਮਹਾਰਾਣੀ ਸਾਹਿਬ, ਅੱਜ ਕਾਰਜਸ਼ਾਲਾ ਮੀਟਿੰਗ 'ਚ ਪਹੁੰਚੇ ਤੁਸੀਂ, ਬੀਜੇਪੀ ਦੀ ਕਾਰਜਸ਼ਾਲਾ ਮੀਟਿੰਗ 'ਚ ਪਹੁੰਚੇ ਆ, ਕਿਆ ਕਹਿਣਾ ਚਾहेंਗੇ ਜੀ?
ਬਹੁਤ ਵਧੀਆ ਗੱਲ ਹੈ, ਇਹ ਸ਼ੁਰੂਆਤ ਹੈ ਸੰਗਠਨ ਬਣਨ ਦੀ। ਇਹ ਮੀਟਿੰਗ ਦੇ ਵਿੱਚ ਇਹਨਾਂ ਨੇ ਸਮਝਾਇਆ ਹੈ ਔਰ ਇੱਕ ਵਰਕ ਵਰਕਸ਼ਾਪ ਦੇ ਤੌਰ ਇਹ ਮੀਟਿੰਗ ਹੋਈ ਹੈ। ਸਵੇਰੇ ਅ, ਰਾਜਪੁਰਾ, ਘਨੌਰ ਔਰ ਸਨੌਰ ਦੀ ਸੀ, ਹੁਣ ਪਟਿਆਲਾ ਇੱਕ ਔਰ ਦੋ, ਔਰ ਕੱਲ੍ਹ ਨੂੰ ਅ, ਸਮਾਣਾ, ਸ਼ੁਤਰਾਣਾ ਔਰ ਨਾਭੇ ਦੀ ਹੋ ਰਹੀ ਹੈ ਔਰ ਇਹਦੇ ਨਾਲ ਪੂਰਾ ਜ਼ਿਲ੍ਹਾ ਜਿਹੜਾ ਉਹ ਕਵਰ ਹੋ ਜਾਏਗਾ ਔਰ ਇਹ ਤਿਆਰੀ ਹੈ, ਦੋ ਹਜ਼ਾਰ ਸਤਾਈ ਦੀਆਂ ਨੀਹਾਂ ਭਰੀਆਂ ਜਾ ਰਹੀਆਂ ਨੇ।
ਕਿਹੜੇ ਕਿਹੜੇ ਮੈਂਬਰਾਂ ਦੀ ਚੋਣ ਹੋਈ ਆ ਜੀ ਅੱਜ?
ਅੱਜ ਨਹੀਂ, ਅੱਜ ਨਹੀਂ ਚੋਣ ਹੋਈ, ਅੱਜ ਸਮਝਾਇਆ ਗਿਆ ਹੈ। ਪਹਿਲੇ ਬੂਥ ਦਾ ਜਿਹੜਾ ਪ੍ਰਧਾਨ ਹੋਊਗਾ, ਉਹਦੀ ਚੋਣ ਹੋਊਗੀ, ਉਸ ਦੇ ਬਾਅਦ ਮੰਡਲ ਦੀ ਚੋਣ ਹੋਏਗੀ ਪ੍ਰਧਾਨ ਦੇ, ਉਸ ਦੇ ਬਾਅਦ ਜ਼ਿਲ੍ਹੇ ਦੀ ਪ੍ਰਧਾਨ ਦੀ ਚੋਣ।
ਠੀਕ ਹੈ, thank you.
Thank you.
ਸਾਡੇ ਇਸ ਜ਼ੋਨ ਦੇ ਜ਼ੋਨ ਇੰਚਾਰਜ ਜਨਰਲ ਸੈਕਟਰੀ Punjab ਅਨਿਲ ਸਰੀਨ ਜੀ, ਜੋ ਸੰਗਠਨ ਦੀਆਂ ਚੋਣਾਂ ਹੋਣ ਜਾ ਰਹੀਆਂ, ਉਹਨਾਂ ਦੇ ਚੋਣ ਰਿਟਰਨਿੰਗ ਆਫੀਸਰ ਲਗਾਏ ਗਏ ਪਾਰਟੀ ਵੱਲੋਂ ਇਸ ਜ਼ਿਲ੍ਹੇ ਦੇ ਪਾਰਟੀ ਦੇ ਮੀਤ ਪ੍ਰਧਾਨ, ਅਨੰਦਪੁਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਦੀ ਇਲੈਕਸ਼ਨ ਲੜ ਚੁੱਕੇ ਸੁਭਾਸ਼ ਸ਼ਰਮਾ ਜੀ, ਸਮੁੱਚੀ ਇਸ ਜ਼ਿਲ੍ਹੇ ਦੀ ਲੀਡਰਸ਼ਿਪ, ਮੇਰੀਆਂ ਮਾਤਾਵਾਂ, ਭੈਣਾਂ, ਸਾਰੇ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਇਓ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਬਹੁਤ ਬਹੁਤ ਧੰਨਵਾਦ। ਅੱਜ ਦੀ ਜਿਹੜੀ ਇਹ ਬੈਠਕ ਹੈ, ਬੜੀ ਅਹਿਮ ਬੈਠਕ ਹੈ। ਕਾਰਜਸ਼ਾਲਾ, ਜਿਹਨੂੰ ਅਸੀਂ ਜ਼ਿਲ੍ਹੇ ਦੀ ਕਾਰਜਸ਼ਾਲਾ ਕਹਿੰਦੇ ਹਾਂ, ਇਸ ਤਰ੍ਹਾਂ ਦੀ ਕਾਰਜਸ਼ਾਲਾ ਪਹਿਲਾਂ ਸੂਬੇ ਦੀ ਕਾਰਜਸ਼ਾਲਾ ਹੋਈ ਸੀ ਪੰਜਾਬ ਦੀ, ਚੰਡੀਗੜ੍ਹ ਦੇ ਵਿੱਚ, ਜਿਹਦੇ 'ਚ ਸਾਡੇ ਜ਼ਿਲ੍ਹਾ ਪ੍ਰਧਾਨ ਜੀ ਜ਼ਿਲ੍ਹੇ ਦੇ ਜਿਹੜੇ ਮੈਂਬਰਸ਼ਿਪ ਦੇ ਇੰਚਾਰਜ ਲਾਏ ਹੈ ਜਾਂ ਜ਼ਿਲ੍ਹਿਆਂ ਦੇ ਜਿਹੜੇ ਰਿਟਰਨਿੰਗ ਆਫੀਸਰ ਲਾਏ ਆ, ਉਹ ਸਾਰੇ ਉਸ ਬੈਠਕ ਦੇ ਵਿੱਚ ਸ਼ਾਮਲ ਸੀ। ਇਸ ਬੈਠਕ ਦੇ ਵਿੱਚ ਇੱਥੋਂ ਇਹ ਦੱਸਿਆ ਜਾਣਾ ਹੈ ਕਿ ਕੱਲ੍ਹ ਨੂੰ ਮੰਡਲਾਂ ਦੀਆਂ ਚੋਣਾਂ ਹੋਣੀਆਂ, ਮੰਡਲ ਦੇ ਇਲੈਕਸ਼ਨ, ਉਹਨਾਂ ਦੇ ਲਈ ਪ੍ਰੋਸੈਸ ਕੀ ਹੈ, ਉਸ ਪ੍ਰੋਸੈਸ ਨੂੰ ਸੂਚੀਬੱਧ ਕਰਕੇ ਪੂਰਾ ਕਿੱਦਾਂ ਕਰਨਾ ਹੈ, ਕਿਸ ਤਰ੍ਹਾਂ ਤੁਸੀਂ ਬੂਥਾਂ ਤੇ ਜਾ ਕੇ ਬੂਥਾਂ ਦੀ ਚੋਣ ਕਰਨੀ ਹੈ, ਉਹਦੇ ਲਈ ਕੌਣ-ਕੌਣ ਲੋਕ ਲੱਗਣਗੇ, ਉਸ ਤੋਂ ਬਾਅਦ ਬੂਥਾਂ ਦੀ ਚੋਣ ਤੋਂ ਬਾਅਦ ਕਿਸ ਤਰ੍ਹਾਂ ਤੁਸੀਂ ਮੰਡਲਾਂ ਦੀ ਚੋਣ ਕਰਨੀ ਹੈ, ਮੰਡਲਾਂ ਦੀ ਚੋਣ।
ਚੋਣ ਅਧਿਕਾਰੀ ਦੇ ਰੂਪ ਚ ਔਰ ਪ੍ਰਦੇਸ਼ ਦੇ ਉਪਾਧਿਅਕਸ਼ ਮੇਰੇ ਵੀਰ ਸੁਭਾਸ਼ ਸ਼ਰਮਾ ਜੀ, ਪ੍ਰਦੇਸ਼ ਦੇ ਵਿੱਚ ਮੇਰੇ ਸਾਥੀ ਪ੍ਰਦੇਸ਼ ਦੇ ਉਪਾਧਿਅਕਸ਼ ਵਿਕਰਮ ਚੀਮਾ ਜੀ, ਐਸ ਕੇ ਦੇਵ ਜੀ ਔਰ ਜੋਸ਼ੀ ਜੀ, ਜਿਹੜੇ ਕਿ ਸਹਿ ਚੁਣਾਵ ਅਧਿਕਾਰੀ ਨੇ, ਜੈਬਸ ਜੀ ਸਾਡੇ ਪ੍ਰਦੇਸ਼ ਦੇ ਚੀਫ ਸਪੋਕਸਪਰਸਨ ਔਰ ਮੇਰੇ ਸਾਰੇ ਕਾਰਜਕਰਤਾ ਸਾਥੀਓ, ਅਸੀਂ ਸਾਰੇ ਜਾਣਦੇ ਹਾਂ ਕਿ ਅਸੀਂ ਹੁਣ ਇੱਕ ਚੁਣਾਵ ਦੇ ਸਮੇਂ ਤੇ ਇਕੱਠੇ ਹੋਏ ਆ। ਇੱਕ ਇੱਕ ਵਰਕਸ਼ਾਪ ਹੈਗੀ ਹੈ ਜ਼ਿਲ੍ਹੇ ਸਤਰ ਦੀ। ਪਹਿਲਾਂ ਪੰਜਾਬ ਦੀ ਹੋਈ ਸੀ, ਇਹਦੇ ਬਾਅਦ ਹੁਣ ਜ਼ਿਲ੍ਹੇ ਦੀ ਹੈ ਔਰ ਇਹਦੇ ਬਾਅਦ ਤੁਸੀਂ ਮੰਡਲਾਂ ਦੀ ਵੀ ਕਰਨੀ ਹੈ। ਸੋ ਸੁਭਾਸ਼ ਜੀ, ਅੱਜ ਤੁਹਾਡੀ ਸਾਰੇ ਜ਼ਿਲ੍ਹਿਆਂ ਦੀ ਪਹਿਲੇ ਮੰਡਲਾਂ ਦੀਆਂ ਬੈਠਕਾਂ, ਜਿਵੇਂ ਤੁਹਾਡੀ ਪਹਿਲਾਂ ਬੈਠਕ ਹੋਈ ਹੋਏਗੀ ਅੱਜ ਦੀ ਜਗ੍ਹਾ ਇਹਦੇ ਵਾਸਤੇ, ਔਰ ਉਹਦੇ ਵਾਸਤੇ ਤੁਸੀਂ ਆਪਣੇ ਚੋਣ ਅਧਿਕਾਰੀ ਸਾਰੇ ਤੈਅ ਕੀਤੇ ਹੋਣਗੇ ਮੰਡਲ ਵਾਈਜ਼। ਇਸੇ ਤਰੀਕੇ ਨਾਲ ਮੰਡਲ ਦੀ ਬੈਠਕਾਂ ਹੋਣਗੀਆਂ ਔਰ ਉਹਦੇ ਵਿੱਚ ਤੁਸੀਂ ਸ਼ਕਤੀ ਕੇਂਦਰ ਇੰਚਾਰਜ, ਸ਼ਕਤੀ ਕੇਂਦਰ ਵਾਈਜ਼ ਇਲੈਕਸ਼ਨ ਇੰਚਾਰਜ ਨਿਯੁਕਤ ਕਰਨੇ ਨੇ। ਉਹ 'ਚ ਇਹ ਹੈ ਕਿ ਵੀ ਜੇ ਸਪੋਜ਼ ਮੈਂ ਇੱਕ ਸ਼ਕਤੀ ਕੇਂਦਰ ਚਾਹਾਂ, ਮੇਰੇ ਤਿੰਨ ਜਾਂ ਚਾਰ ਬੂਥ ਹੁੰਦੇ ਨੇ, ਲੇਕਿਨ ਮੈਂ ਉਸ ਸ਼ਕਤੀ ਕੇਂਦਰ ਦੇ ਵਿੱਚ ਚੁਣਾਵ ਅਧਿਕਾਰੀ ਨਹੀਂ ਹੋ ਸਕਦਾ, ਮੈਂ ਕਿਸੇ ਦੂਸਰੇ ਸ਼ਕਤੀ ਕੇਂਦਰ ਦਾ ਇੰਚਾਰਜ। ਜਿਹੜੇ ਵੀ ਸ਼ਕਤੀ ਕੇਂਦਰ ਇੰਚਾਰਜ ਆਪਾਂ ਬਣਾਏ ਹੋਏ ਨੇ, ਉਹ ਇੱਕ ਦੂਜੇ ਨੂੰ ਰਿਸ਼ਫਲ ਕਰਦੇ ਹੋਏ ਚੁਣਾਵ ਅਧਿਕਾਰੀ ਬਣਾਉਣਾ ਹੈ ਔਰ ਉਹਦੇ ਬਾਅਦ ਅਸੀਂ ਬੂਥ ਦੇ ਚੁਣਾਵ ਕਰਨੇ ਨੇ। ਉਹ ਸਾਰੀ ਪ੍ਰਕਿਰਿਆ ਤੁਹਾਨੂੰ ਸੁਭਾਸ਼ ਜੀ ਡਿਟੇਲ 'ਚ ਸਮਝਾ ਦੇਣਗੇ। ਮੈਂ ਸਿਰਫ ਇੰਨਾ ਕਹਿਣਾ, ਇਸ 'ਚ ਕੋਈ ਦੋ ਰਾਏ ਨਹੀਂ ਕਿ ਪਟਿਆਲਾ ਸ਼ਹਿਰੀ ਜ਼ਿਲ੍ਹੇ ਦੇ ਵਿੱਚ ਸਾਨੂੰ ਕੋਈ ਬਹੁਤੀ ਸਮੱਸਿਆ ਮੰਡਲ ਬੂਥ ਪ੍ਰਧਾਨ ਬਣਾਉਣ ਵਾਸਤੇ ਨਹੀਂ ਆਉਣ ਵਾਲੀ, ਕਿਉਂਕਿ ਸਾਰਿਆਂ ਨੇ ਬਹੁਤ ਅੱਛਾ ਕੰਮ ਕੀਤਾ ਹੈ। ਵਨ ਔਰ ਟੂ ਨੇ ਬਹੁਤ ਅੱਛਾ ਕੰਮ ਕੀਤਾ। ਥੋੜ੍ਹੀ ਬਹੁਤੀ ਜੇ ਪਰੇਸ਼ਾਨੀ ਆ ਸਕਦੀ ਹੈ ਤੇ ਸਾਨੂੰ ਪਟਿਆਲਾ ਟੂ 'ਚ, ਕਿਉਂਕਿ ਸਾਡੇ ਪਚਵੰਜਾ ਪਿੰਡ ਲੱਗਦੇ ਨੇ, ਉੱਥੇ ਥੋੜ੍ਹਾ ਬਹੁਤਾ ਕੋਈ ਪ੍ਰੋਬਲਮ।
ਜੀ ਔਰ ਹੋਰ ਸਾਰੇ ਓਨੇ ਹੀ ਸਤਿਕਾਰਯੋਗ ਜਿਹੜੇ ਸਾਡੇ ਸਾਹਮਣੇ ਬੈਠੇ ਹੈ, ਮਹਿਲਾ ਮੋਰਚਾ ਦੇ ਪ੍ਰਧਾਨ ਮਨੀਸ਼ਾ ਜੀ ਔਰ ਉਹਨਾਂ ਦੀਆਂ ਸਾਰੀ ਟੀਮ ਜਿਹੜੀ ਇੱਥੇ ਹੈ, ਐਸ ਕੇ ਦੇਵ ਜੀ ਰਿਟਰਨਿੰਗ ਅਫਸਰ, ਤੇ ਮੇਰੇ ਖਿਆਲ 'ਚ ਕਹਿੰਦੇ ਨੇ ਸਨਮਾਨਿਤ ਮੰਚ, ਸਨਮਾਨਿਤ ਸਾਰਾ ਹੀ ਜਿਹੜਾ ਸਾਡਾ ਅੱਜ ਦਾ ਭਾਰਤੀ ਜਨਤਾ ਪਾਰਟੀ ਦੇ ਪਰਿਵਾਰ ਦੀ ਇੱਥੇ ਇਕੱਤਰਤਾ ਹੋਈ ਹੈ। ਤੁਹਾਨੂੰ ਬੜੇ ਵਿਸਤਾਰ ਦੇ ਵਿੱਚ ਸੁਭਾਸ਼ ਜੀ ਨੇ ਸਮਝਾਇਆ ਔਰ ਜਿਸ ਤਰ੍ਹਾਂ ਕਹਿੰਦੇ ਸੀ ਨਾ, ਸਾਨੂੰ ਸਾਰਿਆਂ ਨੂੰ ਐਂ ਹੀ ਲੱਗਦਾ ਸੀ, ਹਾਏ ਰੋਜ਼ ਮੀਟਿੰਗ, ਰੋਜ਼ ਕੰਮ, ਰੋਜ਼ ਵੀਸੀ, ਪਰ ਉਹਦਾ ਫਲ ਬਹੁਤ ਵਧੀਆ ਮਿਲੂਗਾ। ਔਰ ਮੇਰੇ ਖਿਆਲ ਦੇ ਵਿੱਚ ਜੇ ਇਹ ਸਿਸਟਮ ਪਹਿਲੇ ਲਾਗੂ ਹੁੰਦਾ ਲੋਕ ਸਭਾ ਦੀਆਂ ਚੋਣਾਂ 'ਚ, ਜੇ ਸਾਡੇ ਬੂਥ ਦੇ ਬਣੇ ਹੁੰਦੇ, ਤਾਂ ਕੋਈ ਤਾਕਤ ਸਾਨੂੰ ਹਰਾ ਹੀ ਨਹੀਂ ਸਕਦੀ ਸੀ।
ਤੇ ਸਾਨੂੰ ਪ੍ਰਧਾਨ ਨੇ ਪ੍ਰਧਾਨ ਨੇ ਸਾਨੂੰ ਗਾਈਡ ਹੀ ਨਹੀਂ ਕੀਤਾ ਸੀ ਜੀ।
ਔਰ ਖਾਲੀ ਮੈਨੂੰ ਨਹੀਂ,
ਸਾਨੂੰ ਪ੍ਰਧਾਨ ਉਸ ਟਾਈਮ ਦੇ ਪ੍ਰਧਾਨ ਨੇ ਗਾਈਡ ਹੀ ਨਹੀਂ ਕੀਤਾ ਹੈਗਾ।
ਨਹੀਂ ਨਹੀਂ ਟਾਈਮ ਹੀ ਨਹੀਂ ਸੀ, ਟਾਈਮ ਨਹੀਂ ਸੀ।
ਤੇ ਕਿਉਂਕਿ ਇੱਕਦਮ ਹੀ ਨਵੇਂ ਸਿਰੇ ਤੋਂ ਪਹਿਲੀ ਵਾਰੀ ਪਾਰਟੀ ਨੇ ਆਪਣੇ ਆਪ ਬਿਨਾਂ, ਹੁਣ ਤਾਂ ਸਾਨੂੰ ਪਤਾ ਹੈ ਕਿ ਅਸੀਂ ਅੱਗੇ ਲੜਨੀ ਹੈ, ਜੋ ਵੀ ਪਾਰਟੀ ਦਾ ਹੁਕਮ ਹੋਊਗਾ, ਪਰ ਉਸ ਤਰੀਕੇ ਦੀ ਜੇ ਅਸੀਂ ਤਿਆਰੀ ਕਰੀਏ ਤਾਂ ਕੋਈ ਤਾਕਤ ਨਹੀਂ ਤੁਹਾਨੂੰ ਹਰਾ ਸਕਦੀ। ਔਰ ਇਹ ਨਹੀਂ ਕਿ ਅਸੀਂ ਇੱਕ, ਦੋ, ਤਿੰਨ, ਚਾਰਾਂ ਨੇ ਜਿੱਤਣਾ ਸੀ, ਜਿਹੜੀ ਅੱਠ ਦਸ ਸੀਟਾਂ ਨੇ ਉਹ ਜ਼ਰੂਰ, ਸੱਤ ਅੱਠ ਅਸੀਂ ਜ਼ਰੂਰ ਜਿੱਤਦੇ, ਜੇ ਇਹ ਪਹਿਲੇ ਸਾਡੇ ਥਾਂ ਥਾਂ ਤੇ ਬੂਥ ਦੇ ਬੰਦੇ ਹੁੰਦੇ। ਉਹ ਨਹੀਂ ਸੀ, ਉਸ ਦੇ ਬਾਵਜੂਦ ਲੋਕਾਂ ਨੇ ਫੇਰ ਵੀ ਬਹੁਤ ਔਖੇ ਸਮੇਂ ਦੇ ਵਿੱਚ ਬਹੁਤ ਵੋਟਾਂ ਪਾਈਆਂ। ਪਰ ਸ਼ਹਿਰ, ਇਸ ਸ਼ਹਿਰ ਦਾ ਤਾਂ ਮੈਂ ਧੰਨਵਾਦ ਕਦੀ ਪੂਰਾ ਕਰ ਹੀ ਨਹੀਂ ਸਕਦੀ, ਕਿਉਂਕਿ ਲਗਾਤਾਰ ਜਦ ਤੋਂ ਮੈਂ ਦੇਖਦੀ ਹਾਂ ਸਤਾਨਵੇਂ ਤੋਂ ਬਾਅਦ, ਅਠਾਨਵੇਂ ਤੋਂ, ਉਸ ਤੋਂ ਪਹਿਲੇ ਸੱਤਰ, ਪਚੱਤਰ, ਸੱਤਰ, ਅੱਸੀ 'ਚ ਜਦ ਮਹਾਰਾਜ ਸਾਹਿਬ ਲੜਦੇ ਸੀ, ਮੇਰੇ ਖਿਆਲ 'ਚ ਉਸ ਤੋਂ ਬਾਅਦ ਅਸੀਂ ਹਰ ਢਾਈ ਸਾਲਾਂ ਬਾਅਦ ਇੱਕ ਐਮਪੀ ਦੀ ਇਲੈਕਸ਼ਨ, ਇੱਕ ਐਮਏ ਦੀ ਐਮਐਲਏ ਦੀ ਇਲੈਕਸ਼ਨ, ਔਰ ਵੋਟ ਕਦੀ ਤੁਸੀਂ ਘਟਾਈ ਨਹੀਂ, ਵਧਾਈ ਹੈ ਹਰ ਵਕਤ। ਆ ਬਸ ਦੋ ਪਲਾਨ 'ਚ ਥੋੜੀ ਜਿਹੀ ਘਟੀ ਹੈ ਤੇ ਉਹ ਕਈ ਵਜ੍ਹਾ ਹੋਰ ਹੋ ਜਾਂਦੀਆਂ, ਪਾਰਟੀਆਂ ਵੀ ਹੋਰ ਹੋ ਗਈਆਂ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਔਖੇ ਤੋਂ ਔਖੇ ਸਮੇਂ 'ਚ ਤੁਸੀਂ ਸਾਰਿਆਂ ਨੇ, ਪਟਿਆਲੇ ਦੇ ਲੋਕਾਂ ਨੇ, ਪਟਿਆਲੇ ਸ਼ਹਿਰ ਦੀ ਜਨਤਾ ਨੇ, ਜਿਨ੍ਹਾਂ ਦੇ ਲੀਡਰ ਸਾਹਿਬ ਤੁਸੀਂ ਸਾਰੇ ਹੋ ਇੱਥੇ ਬੈਠੇ, ਤੁਸੀਂ ਸਾਥ ਦਿੱਤਾ। ਔਰ ਹੁਣ ਜਿਸ ਤਰ੍ਹਾਂ ਸੁਭਾਸ਼ ਜੀ ਨੇ ਔਰ ਚੀਮਾ ਜੀ ਨੇ ਔਰ ਸਾਰਿਆਂ ਨੇ ਸਮਝਾਇਆ, ਅਸੀਂ ਜੇ ਇਹ ਕੰਮ ਕਰ ਲਈਏ, ਔਰ ਪੂਰਾ ਵਿਸ਼ਵਾਸ ਹੈ ਜਿਹੇ ਜਿਹੇ ਤੁਸੀਂ ਮੰਡਲ ਦੇ ਪ੍ਰਧਾਨ ਹੈਗੇ ਹੋ, ਸਾਡੇ ਅਹੁਦੇਦਾਰ ਹੈਗੇ ਹੋ, ਸਾਡੇ ਮੈਂਬਰ ਹੈਗੇ ਹੋ, ਕਿ ਇਹ ਕੰਮ ਤੁਸੀਂ ਹੰਡਰਡ ਪਰਸੈਂਟ ਕਰੋਗੇ ਔਰ ਹੰਡਰਡ ਪਰਸੈਂਟ ਇਹਦੇ ਨਾਲ ਤੁਸੀਂ ਦੇਖਣਾ, ਜੇ ਮੈਨੂੰ ਉੱਨੀ ਹਜ਼ਾਰ ਤੋਂ ਲੀਡ ਮਿਲੀ ਹੈ ਤਾਂ ਮੇਰੇ ਖਿਆਲ 'ਚ ਸਾਡੀ ਚਾਲੀ ਹਜ਼ਾਰ ਤੱਕ ਲੀਡ ਜਾਊਗੀ ਸਤਾਈ ਦੇ ਵਿੱਚ। ਸੋ ਬਹੁਤ ਧੰਨਵਾਦ। ਤਾਂ ਸਾਨੂੰ ਲੇਡੀਜ਼ ਨੂੰ ਤਾਂ ਬਹੁਤ ਹੋਪ ਹੋਊਗੀ ਹੁਣ ਕਿ ਕੁਛ ਨਾ ਕੁਛ ਬਣੂਗਾ। ਤਾਂ ਅਸੀਂ ਇਹ ਸਾਡੇ ਜਿਹੜੇ ਮੰਡਲ ਪ੍ਰਧਾਨ ਔਰ ਹੋਰ ਅਹੁਦੇਦਾਰ ਬੈਠੇ ਨੇ, ਇਹਨਾਂ ਨਾਲ ਕੰਪੀਟੀਸ਼ਨ ਕਰਨੀ ਵੀ ਬਹੁਤ ਔਖੀ ਹੋਣੀ ਹੈ। ਸੋ ਲੇਡੀਜ਼ ਨੂੰ ਵੀ ਵੱਧ ਤੋਂ ਵੱਧ ਆਪਣਾ ਹੁਣ ਤੋਂ ਹੀ ਕੰਮ ਸ਼ੁਰੂ ਕਰੋ, ਔਰ ਮੈਨੂੰ ਪੂਰਾ ਯਕੀਨ ਹੈ ਕਿ ਅਗਲੀ ਵਾਰੀ ਜਦ ਤੁਸੀਂ ਆਏ ਤੁਹਾਨੂੰ ਵਧੀਆ ਰਿਜ਼ਲਟ ਇੱਥੋਂ ਮਿਲਣਗੇ। ਔਰ ਤੁਹਾਨੂੰ ਦੇਖ ਕੇ ਸਾਰਿਆਂ ਦੇ ਯਾਰ ਦੋਸਤ ਨੇ, ਕੋਈ ਸਨੌਰ ਹੈ, ਕੋਈ ਪਤਨਾ ਹੈ, ਕੋਈ ਸਮਾਣੇ ਹੈ, ਇਹ ਤੁਸੀਂ ਇਹ ਗੱਲ ਕਹੀ ਜਾਓ ਉਹਨਾਂ ਨੂੰ ਕਿ ਬਈ ਅਸੀਂ ਤਾਂ ਇਸ ਤਰ੍ਹਾਂ ਦਾ ਕੰਮ ਕਰ ਰਹੇ ਹਾਂ, ਤੁਸੀਂ ਵੀ ਕਰੋ।
ਤੁਹਾਨੂੰ ਦੇਖ ਕੇ ਆਸ-ਪਾਸ ਦੇ ਜਿਹੜੇ ਇਲਾਕੇ ਨੇ, ਜਿਹੜੇ ਥੋੜ੍ਹੇ ਜਿਹੇ ਵੀਕ ਹੋਣਗੇ, ਉਹ ਵੀ ਉੱਪਰ ਉੱਠਣਗੇ, ਕਿਉਂਕਿ ਸੈਂਟਰ ਸਭ ਦਾ ਪਟਿਆਲਾ ਹੈ। ਜੋ ਗੱਲ ਇੱਥੋਂ ਸ਼ੁਰੂ ਹੁੰਦੀ ਹੈ, ਉਹ ਸਾਰੇ ਕਿਤੇ ਜਾਂਦੀ ਹੈ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਔਰ ਬੈਸਟ ਆਫ ਲੱਕ। ਮੈਂ ਤਾਂ ਇੰਨਾ ਹੀ ਕਿਹਾ ਕਿ ਮੈਂ ਹਰ ਵਕਤ ਹਾਜ਼ਰ ਹਾਂ ਔਰ ਕੋਈ ਵੀ ਕੰਮਕਾਜ ਹੋਏ, ਕੁਝ ਵੀ ਹੋਏ, ਤੁਹਾਨੂੰ ਪਤਾ ਹੈ ਕਿ ਤੁਸੀਂ ਜਦ ਮਰਜ਼ੀ ਰਿੰਗ ਕਰਕੇ ਜਦ ਮਰਜ਼ੀ ਆਉਣਾ ਹੋਏ, ਘਰ ਤੁਹਾਡਾ। ਬਹੁਤ ਬਹੁਤ ਧੰਨਵਾਦ।